ਵਿਭਾਸ ਪ੍ਰਭਾਤੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਰਨ ਜੀਵਨ ਕੀ ਸੰਕਾ ਨਾਸੀ, ਆਪਣ ਰੰਗ ਸਹਿਜ ਪਰਗਾਸੀ। ਪ੍ਰਗਟੀ ਜੋਤ ਮਿਟਿਆ ਅੰਧਿਆਰਾ, ਰਾਮ ਰਤਨ ਪਾਇਆ ਕਰਤ ਵਿਚਾਰਾ। ਰਹਾਉ। ਜਹ ਆਨੰਦ ਦੁਖ ਦੂਰ ਪਇਆਨਾ, ਮਨ ਮਾਨਕ ਲਿਵ ਤਤ ਲੁਕਾਨਾ। ਜੋ ਕਿਛ ਹੋਆ ਸੋ ਤੇਰਾ ਭਾਣਾ, ਜੋ ਇਵ ਬੂਝੈ ਸੋ ਸਹਿਜ ਸਮਾਣਾ। ਕਹਿਤ ਕਬੀਰ ਕਿਲਬਿਖ ਗਏ ਖੀਣਾ, ਮਨ ਭਇਆ ਜਗ ਜੀਵਨ ਲੀਣਾ।
ਪ੍ਰਭਾਤੀ। ਅੱਲਾਹ ਏਕ ਮਸੀਤ ਬਸਤ ਹੈ, ਅਵਰ ਮੁਲਖ ਕਿਸ ਕੇਰਾ। ਅੱਲਾਹ ਇੱਥੇ ਯਮਕ ਲਾ ਦੇਣੀ ਹੈ। ਏਕ ਮਸੀਤ ਬਸਤ ਹੈ, ਇੱਥੇ ਵਿਸਰਾਮ, ਅਵਰ ਮੁਲਖ ਕਿਸ ਕੇਰਾ। ਹਿੰਦੂ ਮੂਰਤ ਨਾਮ ਨਿਵਾਸੀ, ਦੋਹ ਮਹਿ ਤਤ ਨ ਹੇਰਾ। ਅੱਲਹ ਰਾਮ ਜੀਵੋ ਤੇਰੇ ਨਾਈ, ਤੂੰ ਕਰ ਮਿਹਰਾਮਤ ਸਾਈ। ਤੂੰ ਇੱਥੇ ਯਮਕ ਲਾ ਦੇਣੀ ਹੈ, ਤੂੰ ਕਰ ਮਿਹਰਾਮਤ, ਇੱਥੇ ਵਿਸਰਾਮ, ਸਾਈ। ਰਹਾਉ। ਦੱਖਣ ਦੇਸ ਹਰੀ ਕਾ ਬਾਸਾ, ਪੱਛਿਮ ਅੱਲਹ ਮੁਕਾਮਾ। ਦਿਲ ਮਹਿ ਖੋਜ ਦਿਲੈ ਦਿਲ ਖੋਜਹੁ, ਏਹੀ ਠੌਰ ਮੁਕਾਮਾ। ਬ੍ਰਹਮਨ ਗਿਆਸ ਕਰਹਿ ਚੌਬੀਸਾ, ਕਾਜੀ ਮਹਿ ਰਮਜਾਨਾ। ਇਹ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਬ੍ਰਹਮਨ ਗਿਆਸ ਕਰਹਿ ਚੌਬੀਸਾ, ਇੱਥੇ ਵਿਸਰਾਮ। ਕਾਜੀ ਮਹਿਰਮ ਦਾਮਾ ਨਹੀਂ ਕਹਿਣਾ, ਕਾਜੀ ਇੱਥੇ ਯਮਕ ਲਾ ਦੇਣੀ ਹੈ। ਮਹਿ ਮਹਿ ਵੱਖਰਾ ਕਹਿਣਾ, ਰਮਜ਼ਾਨਾ ਵੱਖਰਾ ਕਹਿਣਾ ਹੈ। ਮਹਿ ਨਾਮ ਮਹੀਨਿਆਂ ਦਾ ਹੈ, ਰਮਜ਼ਾਨਾ ਨਾਮ ਰੋਜ਼ਿਆਂ ਦਾ ਹੈ, ਜਿਹੜੇ ਮੁਸਲਮਾਨ ਰੱਖਦੇ ਹਨ। ਗਿਆਰਹ ਮਾਸ ਪਾਸ ਕਹਿ ਰਾਖੇ, ਏਕੈ ਮਾਹਿ ਨਿਧਾਨਾ। ਕਹਾ ਉਡੀਸੇ ਮੱਜਨ ਕੀਆ, ਕਿਆ ਮਸੀਤ ਸਿਰ ਨਾਏ। ਕਹਾ ਅਤੇ ਕਿਆ ਪਦਾਂ ਤੇ ਯਮਕ ਲਾਉਣੀ ਹੈ। ਦਿਲ ਮਹਿ ਕਪਟ ਨਿਵਾਜ ਗੁਜ਼ਾਰੈ, ਕਿਆ ਹੱਜ ਕਾਬੈ ਜਾਏ। ਦਿਲ ਮਹਿ ਕਪਟ, ਇੱਥੇ ਠਮਕ, ਨਿਵਾਜ ਗੁਜ਼ਾਰੈ, ਇੱਥੇ ਵਿਸਰਾਮ।
ਕਿਆ ਹਜ ਕਾਬੈ ਜਾਏ। ਏਤੇ ਔਰਤ ਮਰਦਾ ਸਾਜੇ, ਏ ਸਭ ਰੂਪ ਤੁਮਾਰੇ। ਕਬੀਰ ਪੂੰਗਰਾ RAM ਅੱਲਹ ਕਾ, ਸਭ ਗੁਰ ਪੀਰ ਹਮਾਰੇ। ਕਹਿਤ ਕਬੀਰ ਸੁਨੋ ਨਰ ਨਰਵੈ, ਪਰਹੋ ਏਕ ਕੀ ਸਰਨਾ। ਕੇਵਲ ਨਾਮ ਜਪੋ ਰੇ ਪ੍ਰਾਨੀ, ਤਬ ਹੀ ਨਿਹਚੈ ਤਰਨਾ।
ਪ੍ਰਭਾਤੀ। ਅਵਲ ਅੱਲਹ ਨੂਰ ਉਪਾਇਆ।
ਹਾਂਜੀ, ਅੱਵਲ, ਇਸ ਨੂੰ ਅਵਲ ਨਹੀਂ ਕਹਿਣਾ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਅੱਵਲ ਅੱਲਹ ਨੂਰ ਪਾਇਆ।
ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ। ਕੌਣ ਭਲੇ ਕੋ ਮੰਦੇ। ਲੋਗਾ ਭਰਮ ਨ ਭੂਲੋ ਭਾਈ, ਖਾਲਕ ਖਲਕ ਖਲਕ ਮਹਿ ਖਾਲਕ।
ਇਹ ਖਾਲਿਕ ਲੱਲੇ ਨੂੰ ਸਿਹਾਰੀ ਲੱਗੀ ਹੈ। ਖਾਲਿਕ ਖਲਕ, ਖਲਕ ਮਹਿ ਖਾਲਿਕ।
ਪੂਰ ਰਹਿਓ ਸਰਬ ਠਾਈ। ਰਹਾਉ। ਮਾਟੀ ਏਕ ਅਨੇਕ ਭਾਂਤ ਕਰ, ਸਾਜੀ ਸਾਜਣ ਹਾਰੈ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੈ।
ਨਾ ਕਛ ਪੋਚ ਮਾਟੀ ਕੇ ਭਾਂਡੇ, ਇੱਥੇ ਵਿਸਰਾਮ। ਨਾ ਕਛ ਪੋਚ ਕੁੰਭਾਰੈ।
ਸਭ ਮਹਿ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਛ ਹੋਈ। ਹੁਕਮ ਪਛਾਨੈ ਸੋ ਏਕੋ ਜਾਣੈ, ਬੰਦਾ ਕਹੀਐ ਸੋਈ। ਅੱਲਹ ਅਲਖ ਨਾ ਜਾਈ ਲਖਿਆ,
ਅੱਲਹ ਅਲਖ ਨਾ ਜਾਈ ਲਖਿਆ।
ਗੁਰ ਗੁੜ ਦੀਨਾ ਮੀਠਾ।
ਇਹ ਗੁਰ ਇੱਥੇ ਯਮਕ ਲਾ ਦਿੰਦੀ ਹੈ। ਗੁੜ ਦੀਨਾ ਮੀਠਾ।
ਕਹਿ ਕਬੀਰ ਮੇਰੀ ਸੰਕਾ ਨਾਸੀ, ਸਰਬ ਨਿਰੰਜਨ ਡੀਠਾ।
ਕਹਿ ਉਚਾਰਨ ਕਰਨਾ, ਕਹੈ ਨਹੀਂ ਕਹਿਣਾ। ਕਹਿ ਕਬੀਰ ਮੇਰੀ ਸੰਕਾ ਨਾਸੀ, ਸਰਬ ਨਿਰੰਜਨ ਡੀਠਾ।
ਪ੍ਰਭਾਤੀ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨ ਵਿਚਾਰੈ।
ਵੇਦ ਕਤੇਬ ਕਹੋ ਮਤ ਝੂਠੇ, ਇੱਥੇ ਵਿਸਰਾਮ। ਝੂਠਾ ਜੋ ਨਾ ਵਿਚਾਰੈ।
ਜੋ ਸਭ ਮਹਿ ਏਕ ਖੁਦਾਇ ਕਹਿਤ ਹੋ, ਤੋ ਕਿਉ ਮੁਰਗੀ ਮਾਰੈ।
ਜੋ ਸਭ ਮਹਿ, ਇੱਥੇ ਠਮਕ, ਏਕ ਖੁਦਾਏ ਕਹਿਤ ਹਉ, ਇਹ ਸੰਬੰਧਕ ਪਾਠ ਹੈ। ਕਹਿ ਕਹਿਤ ਹਉ।
ਜੋ ਸਭ ਮਹਿ ਏਕ ਖੁਦਾਏ ਕਹਿਤ ਹੋ ਤੋ ਕਿਉ ਮੁਰਗੀ ਮਾਰੈ।
ਜੋ ਸਭ ਮਹਿ ਏਕ ਖੁਦਾਏ ਕਹਿਤ ਹੋ ਤੋ ਕਿਉ ਮੁਰਗੀ ਮਾਰੈ। ਮੁੱਲਾ ਕਹੋ ਨਿਆਉ ਖੁਦਾਈ।
ਹਾਂ, ਮੁੱਲਾ ਤੇ ਵਿਸਰਾਮ ਲਾਉਣਾ ਹੈ। ਕਹੋ ਨਿਆਉ ਖੁਦਾਈ।
ਤੇਰੇ ਮਨ ਕਾ ਭਰਮ ਨ ਜਾਈ। ਰਹਾਉ। ਪਕਰ ਜੀਉ ਆਨਿਆ ਦੇਹ ਬਿਨਾਸੀ।
ਪਕਰ ਜੀਉ ਆਨਿਆ ਇਥ ਠਮਕ, ਦੇਹ ਬਿਨਾਸੀ ਇਥੇ ਵਿਸਰਾਮ ਹੈ।
ਮਾਟੀ ਕੋ ਬਿਸਮਿਲ ਕੀਆ, ਜੋਤ ਸਰੂਪ ਅਨਾਹਤ ਲਾਗੀ। ਕਹੋ ਹਲਾਲ ਕਿਆ ਕੀਆ।
ਕਹੋ ਹਲਾਲ ਕਿਆ ਕੀਆ, ਕਹੋ ਤੇ ਯਮਕ ਲੱਗੇਗੀ।
ਜੋਤ ਸਰੂਪ ਅਨਾਹਤ ਲਾਗੀ, ਕਹੋ ਹਲਾਲ ਕਿਆ ਕੀਆ। ਕਿਆ ਉਜੂ ਪਾਕ ਮੋਹ ਧੋਇਆ, ਕਿਆ ਉਜੂ ਪਾਕ ਕੀਆ ਮੋਹ ਧੋਇਆ।
ਇਹ ਉਜੂ ਪਾਕ ਇਕੱਠਾ ਨਹੀਂ ਕਹਿਣਾ। ਕਿਆ ਉਜੂ ਪਾਕ ਕੀਆ ਮੋਹ ਧੋਇਆ। ਹਾਂ, ਕਿਆ ਉਜੂ ਪਾਕ ਕੀਆ ਮੂੰਹ ਧੋਇਆ।
ਕਿਆ ਉਜੂ ਪਾਕ ਕੀਆ ਮੋਹ ਧੋਇਆ, ਕਿਆ ਮਸੀਤ ਸਿਰ ਲਾਇਆ।
ਕਿਆ ਮਸੀਤ ਸਿਰ ਲਾਇਆ।
ਜੋ ਦਿਲ ਮਹਿ ਕਪਟ ਨਿਵਾਜ ਗੁਜ਼ਾਰਹੁ, ਕਿਆ ਹਜ ਕਾਬੈ ਜਾਇਆ। ਤੂੰ ਨਾ ਪਾਕ
ਨਾਪਾਕ ਇਕੱਠਾ ਹੀ ਬੋਲਣਾ ਹੈ।
ਤੂੰ ਨਾ ਪਾਕ ਪਾਕ ਨਹੀਂ ਸੂਝਿਆ, ਤਿਸ ਕਾ ਮਰਮ ਨਾ ਜਾਣਿਆ। ਕਹਿ ਕਬੀਰ ਭਿਸਤ ਤੇ ਚੂਕਾ, ਦੋਜਕ ਸਿਉ ਮਨ ਮਾਨਿਆ।
ਪ੍ਰਭਾਤੀ ਸੁਨ ਸੰਧਿਆ ਤੇਰੀ ਦੇਵ ਦੇਵਾਕਰ।
ਦੇਵਾ ਕਰ ਇਹ ਵੱਖਰਾ ਪਾਠ ਕਰਨਾ ਹੈ, ਲਿਖਿਆ ਇਕੱਠਾ ਹੈ। ਸੁਨ ਸੰਧਿਆ ਤੇਰੀ ਦੇਵ ਦੇਵਾ ਕਰ।
ਸੁਨ ਸੰਧਿਆ ਤੇਰੀ ਦੇਵ ਦੇਵਾ ਕਰ। ਅਦ ਪਤ ਆਦ ਸਮਾਈ, ਸਿੱਧ ਸਮਾਦ ਅੰਤ ਨਹੀਂ ਪਾਇਆ, ਲਾਗ ਰਹੇ ਸਰਨਾਈ। ਲੇਹੁ ਆਰਤੀ ਹੋ ਪੁਰਖ ਨਿਰੰਜਨ।
ਹਾਂ, ਲੇਹੁ ਆਰਤੀ ਤੇ ਠਮਕ, ਹੋ ਪੁਰਖ ਨਿਰੰਜਨ ਇੱਥੇ ਵਿਸਰਾਮ।
ਸਤਿਗੁਰ ਪੂਜੋ ਭਾਈ, ਠਾਢਾ ਬ੍ਰਹਮਾ ਨਿਗਮ ਵਿਚਾਰੈ, ਅਲਖ ਨਾ ਲਖਿਆ ਜਾਈ।
ਹਾਂ, ਅਲਖ ਨਾ ਲਖਿਆ ਜਾਈ।
ਰਹਾਉ। ਤਤ ਤੇਲ ਨਾਮ ਕੀਆ ਬਾਤੀ, ਦੀਪਕ ਦੇਹ ਉਜਿਆਰਾ।
ਦੀਪਕ ਦੇਹ ਉਜਿਆਰਾ, ਇਹ ਉਜਿਆਰਾ ਉਚਾਰਨ ਕਰਨਾ ਹੈ।
ਜੋਤ ਲਾਇ ਜਗਦੀਸ਼ ਜਗਾਇਆ, ਬੂਝੈ ਬੂਝਣ ਹਾਰਾ। ਪੰਚੇ ਸ਼ਬਦ ਅਨਾਹਦ ਬਾਜੇ, ਸੰਗੇ ਸਾਰਿੰਗ ਪਾਨੀ। ਕਬੀਰ ਦਾਸ ਤੇਰੀ ਆਰਤੀ ਕੀਨੀ, ਨਿਰੰਕਾਰ ਨਿਰਬਾਨੀ।
ਪ੍ਰਭਾਤੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਕੀ ਬਿਰਥਾ ਮਨ ਹੀ ਜਾਣੈ, ਕੈ ਬੂਝਲ ਆਗੈ ਕਹੀਐ।
ਬੂਝਲ।
ਕੈ ਬੂਝਲ ਆਗੈ ਕਹੀਐ। ਅੰਤਰਜਾਮੀ RAM ਰਵਾਈ, ਮੈਂ ਡਰ ਕੈਸੇ ਚਹੀਐ। ਬੇਦੀਅਲੇ ਗੋਪਾਲ ਗੋਸਾਈ, ਮੇਰਾ ਪ੍ਰਭ ਰਵਿਆ ਸਰਬੇ ਠਾਈ। ਰਹਾਉ। ਮਾਨੈ ਹਾਟ ਮਾਨੈ ਪਾਟ, ਮਾਨੈ ਹੈ ਪਾਸਾਰੀ। ਮਾਨੈ ਬਾਸੈ ਨਾਨਾ ਭੇਦੀ, ਭਰਮਤ ਹੈ ਸੰਸਾਰੀ। ਗੁਰ ਕੈ ਸ਼ਬਦ ਏਹੁ ਮਨ ਰਾਤਾ, ਦੁਬਿਧਾ ਸਹਿਜ ਸਮਾਣੀ। ਸਭੋ ਹੁਕਮ ਹੁਕਮ ਹੈ ਆਪੇ, ਨਿਰਭਉ ਸਾਮਤ ਵਿਚਾਰੀ। ਸਾਮਤ ਪੂਲਾ ਹੀ ਬੋਲਣਾ ਹੈ। ਜੋ ਜਨ ਜਾਨ ਭਜੈ ਪੁਰਖੋਤਮ, ਤਾਚੀ ਅਵਗਤ ਬਾਣੀ। ਜੋ ਜਨ ਜਾਨ ਇਥੇ ਠਮਕ, ਭਜੈ ਪੁਰਖੋਤਮ ਇਥੇ ਵਿਸਰਾਮ, ਤਾਚੀ ਅਵਗਤ ਬਾਣੀ। ਨਾਮਾ ਕਹੈ ਜਗ ਜੀਵਨ ਪਾਇਆ, ਹਿਰਦੈ ਅਲਖ ਬਿੜਾਣੀ।